ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਝੋਟੀ ਜਿਹੜੀ ਆ ਆਉਣ ਤੋਂ ਪਹਿਲਾਂ ਜਿਹੜੀ ਵਿਕ ਗਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ। ਤੇ ਆ ਤਿੰਨ ਗਾਵਾਂ ਹੀ ਰਹਿ ਗਈਆਂ ਫਿਰ।
ਹਾਂਜੀ ਭਾਜੀ, ਤਿੰਨ ਗਾਵਾਂ ਭਾਜੀ, ਝੋਟੀ ਤੁਹਾਡੇ ਆਉਣ ਤੋਂ ਪਹਿਲਾਂ ਵੇਗੀ, ਸੌਦਾ ਆ ਗਿਆ ਜੋ।
ਠੀਕ ਆ, ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਆ।
ਤਿੰਨੇ ਗਾਵਾਂ ਭਾਜੀ ਸੂਈਆਂ ਜੋ। ਹਾਂਜੀ, ਇਹ ਹਰ ਭਾਜੀ ਜਰਸੀ ਕ੍ਰਾਸ ਜੋ, ਵਛਾ ਦੇ ਮਗਰ ਜੋ।
ਕਿੰਨੇ ਦਿਨਾਂ ਸੂਈ ਹੋ ਗਈ?
ਵੀਹ ਬਾਈ ਦਿਨ ਹੋ ਗਏ ਜੇ ਭਾਜੀ ਸੂਈ ਨੂੰ।
ਵੀਹ ਬਾਈ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋ ਗਏ ਆ। ਮਹੀਨੇ ਦੇ ਲਾਗੇ ਹੀ ਆਪਾਂ ਮੰਨ ਕੇ ਚੱਲੀਏ, ਜਿਹੜਾ ਮਹੀਨਾ ਹੀ ਮੰਨ ਕੇ ਚੱਲੀਏ। ਬੱਚਾ ਥੋੜਾ ਪੱਕਾ ਹੀ ਆ।
ਜਾ ਬੰਦਾ।
ਤੇ ਬੱਚਾ ਜਿਹੜਾ ਕਹਿੰਦੇ ਕਿ ਇੱਕ ਵਾਰੀ ਦਿਖਾ ਦਈਏ, ਬੱਚਾ ਛੱਡਤਾ ਹੈ ਜਿਹੜਾ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਭਾਜੀ ਬਾਰਾਂ ਕਿਲੋ ਹੋਊ ਪੱਕਾ ਤਿਆਰ ਭਾਜੀ, ਆਪਣੀ ਤਸੱਲੀ ਕਰਕੇ ਖੜਨ ਚਵਾ ਕੇ ਭਾਜੀ, ਇੱਥੇ ਪਸੰਦ ਕਰਕੇ ਆਓ, ਇੱਥੇ ਵੇਖ ਚਾ ਕੇ ਖੜੋ।
ਤਿਆਰ ਬਿਲਕੁਲ। ਇਹ ਆ ਵੀ ਦੁੱਧ ਇੱਥੋਂ ਚਵਾਈ ਕਰਕੇ ਖੜਨਾ ਨਾ। ਹਾਂਜੀ, ਤੇ ਜਿਹੜਾ ਕੋਈ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ ਹਨਾ।
ਵੀਡੀਓ ਕਾਲ ਤੇ ਭਾਜੀ ਭਾਵੇਂ ਚਵਾ ਤਸੱਲੀ ਕਰੇ।
ਤੇ ਤਸੱਲੀ ਕਰਨੀ ਜਿਹੜੀ ਉਹ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਹਰ ਵੀਡੀਓ 'ਚ ਸਾਡੇ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਤਸੱਲੀ ਕਰੋ, ਆਪਣੀ ਚਵਾਈ ਕਰੋ।
ਐ ਚੋਣ ਚਾਣ ਵੀਰ ਜੀ ਪੋਲੀ ਬੜੀ, ਐ ਚਵਾਈ ਸਾਫ਼ ਜੀ, ਕਿਤੇ ਭੂਰ ਨਹੀਂ ਵੀਰ ਜੀ, ਕਿਤੇ ਛਿੱਟਾ ਨਹੀਂ।
ਠੀਕ ਜੀ, ਠੀਕ ਹੈ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਪੈਂਤੀ ਕਰਾ ਲਓ, ਬੱਤੀ ਦੇ ਦਈਏ।
ਤੀਹ ਹੀ ਦੇ ਦਈਏ।
ਕਰਦਾ ਭਾਜੀ ਮਾਨ ਤਾਨ ਦੇ ਦਾਂਗੇ ਦੀ ਜੀ।
ਠੀਕ ਆ। ਤੇ ਦੁੱਧ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ, ਬਾਕੀ ਭਾਜੀ ਚਵਾ ਕੇ ਭਾਜੀ ਬਾਰਾਂ ਕਿਲੋ ਹੋਊਗਾ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹਨੂੰ ਭਾਜੀ ਵੀਹ ਬਾਈ ਦਿਨ ਹੋਏ ਸੂਈ ਨੂੰ, ਵੱਛੀ ਇਹਦੇ ਮਗਰ।
ਠੀਕ ਆ,
ਹਾਂਜੀ, ਇਹਦੇ ਦਸਾਂ ਤੋਂ ਪਲੱਸ ਹੋਊਗਾ ਦੁੱਧ, ਭਾਵੇਂ ਗਿਆਰਾਂ ਹਜੇ।
ਦਸ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਲੈ ਬੰਦ
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਆਹ ਵੱਛੀ ਇਹਦਾ ਵੀ ਕਹਿੰਦੇ ਕਿ ਇੱਕ ਵਾਰੀ ਬੱਚਾ ਲਾ ਕੇ ਦਿਖਾ ਹੀ ਦਿੰਦੇ ਆ।
ਚਵਾ ਚੂ ਖਾ
ਲਿਆ।
ਇਹਨਾਂ ਜਿਹੜੀ ਇਸ ਤਰ੍ਹਾਂ ਰੱਸੀ ਪਾ ਲਈ ਦੀ ਹੈ।
ਹਾਂਜੀ, ਉਹ ਪੌਣੀ ਫੋੜ ਆਪਣੀ ਮਰਜ਼ੀ ਹੈ।
ਮਰਜ਼ੀ
ਠੀਕ ਆ। ਤੇ ਇਹਦੇ ਕੋਲ ਦੁੱਧ ਦਸ ਲੀਟਰ ਜਿਹੜਾ ਪੱਕਾ ਹੈਗਾ ਵਾ।
ਦਸ ਲੀਟਰ ਭਾਜੀ ਪੱਕਾ ਹੋਊ ਥੱਲੇ।
ਤੇ ਚਲੋ ਬੱਚਾ ਬੰਦ ਆ ਫਿਰ।
ਜਵਾਬ ਕਰ ਲਓ।
ਖਾਣ ਖੂਣ ਵੀਰ ਜੀ ਇਹਦਾ ਬੜਾ ਵਧੀਆ ਲੱਗਾ ਯਾਰ।
ਠੀਕ, ਦਿਖਾ ਦੇ ਚਵਾ। ਤੇ ਅਗਲੇ ਥਾਣਾ।
ਜਵਾਬ ਵੀਰ ਜੀ ਇਹਦਾ ਵੀ ਸਾਫ਼ ਜੀ।
ਠੀਕ ਹੈ,
ਹਾਂ
ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਇਹਦਾ ਪੈਂਤੀ ਦਾ ਤੀਹ ਦੇ ਦਈਏ, ਅਠਾਈ ਹਜ਼ਾਰ ਦੀ ਭਾਜੀ ਦੇ ਦਾਂਗੇ ਬੈਡ।
ਤੀਹ ਹਜ਼ਾਰ ਦੀ। ਅੱਛਾ, ਅਠਾਈ ਹਜ਼ਾਰ ਦੀ।
ਕਰਦਾ ਬਾਕੀ ਭਾਜੀ ਮਾਨਤਾ ਦਸਾਂ ਤੋਂ ਪਲੱਸ ਭਾਜੀ ਦੁੱਧ ਤਿਆਰ ਜੋ ਥੱਲੇ।
ਚਲੋ ਕਮ ਠੀਕ ਹੈ ਜੀ,
ਖਾਣ ਖੂਣ ਵੀਰ ਜੀ ਬੜਾ ਵਧੀਆ ਲੱਗਾ ਜੀ ਬੈਠ।
ਹਾਂਜੀ ਭਾਜੀ, ਬੱਛੀ ਇਹਦੇ ਮਗਰ।
ਠੀਕ ਜੀ।
ਹਾਂਜੀ,
ਤੇ ਚਲੋ ਹੁਣ ਆ ਗਏ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਹਰੀ ਭਾਜੀ ਪਹਿਲਾ ਸੂਆ ਜੋ, ਵੱਛੀ ਇਹਦੇ ਮਗਰ ਛੇ ਸੱਤ ਦਿਨ ਹੋਏ ਇਹਨੂੰ ਸੂਈ ਨੂੰ, ਹਜੇ ਬੌਲੇ ਤੇ ਜੋ ਇਹ ਬੈਡ।
ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਨਿੱਗਰ ਹਵਾਨੇ ਦੀ ਆ, ਹਵਾਨਾ ਥੋੜਾ ਨਿੱਗਰ ਜੇ ਰੱਖਦੀ ਆ।
ਬਾਕੀ ਕੱਦ ਕਾਠ ਬੱਚੀ ਦਾ ਪੂਰਾ ਚੰਗਾ।
ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ। ਇਹ ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ, ਆਪਣੀ ਤਸੱਲੀ ਕਰਕੇ ਖੜੋ।
ਯਾਰ ਭਾਜੀ ਥੋੜੀ ਨਿੱਗਰ ਬਣ ਦੀ, ਨੌਂ ਕਿਲੋ ਹੋਊਗਾ ਇੱਥੇ ਤਿਆਰ।
ਇਹਦਾ ਵੀ ਜਵਾਬ ਖਾ ਲੈਂਦੇ
ਤੇ ਆਹ ਬੱਚਾ ਜਿਹੜਾ ਇਹਦਾ ਵੀ ਥੱਲੇ ਛੱਡਤਾ ਵਾ। ਤੇ ਕਿੰਨਾ ਪੱਕਾ ਦੁੱਧ ਇਹਦੇ ਕੋਲ
ਦੁੱਧ ਭਾਈ ਨੌਂ ਕਿਲੋ ਪੱਕਾ ਤਿਆਰ।
ਹੈਗਾ ਜੀ? ਨੌ ਲੀਟਰ ਪੱਕਾ
ਹਾਂਜੀ ਭਾਜੀ, ਉਦਾਂ ਹੀ ਨਿੱਗਰ ਬਹਾਨੇ ਹੀ ਤਿਆਰ ਜੋ ਇਹਨਾਂ, ਚਵਾ ਕੇ ਭਾਜੀ ਤਸੱਲੀ ਕਰਕੇ।
ਜਿਹੜਾ ਘਰੋਂ ਚਵਾ ਦੋਗੇ। ਠੀਕ ਹੈ,
ਹਾਂਜੀ
ਬੱਚੀ। ਖਾਣ ਬਹੁਤ ਵਧੀਆ ਲੱਗਾ ਜੀ। ਜਵਾਬ ਵੀਰ ਜੀ ਇਹਦਾ ਪੂਰਾ ਸਾਫ਼ ਹੈ।
ਠੀਕ ਹੈ।
ਹਾਂਜੀ
ਹਾਂਜੀ।
ਬਾਕੀ ਉਸ ਤਰ੍ਹਾਂ ਵੀ ਚਲੋ ਸੀਲ ਆ।
ਹਾਂਜੀ
ਤੇ ਮੁੱਲ ਫਿਰ ਇਹਦਾ
ਮੁੱਲ ਹਰੀ ਭਾਜੀ ਜੋ ਮਰਜ਼ੀ ਅਠਾਈ ਹਜ਼ਾਰ ਦੇ ਦਈਏ, ਛੱਬੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਅਠਾਈ ਹਜ਼ਾਰ ਦੀ। ਚਲੋ ਮੌਕੇ ਤੇ ਹੋਰ ਕਰ ਦੋਗੇ।
ਕਰਦਾ ਬਾਕੀ ਮਾਂ ਦਾ। ਬਾਕੀ ਭਾਜੀ ਸੂਈਆਂ ਸਵਾਈਆਂ ਆਪੇ ਆ ਕੇ ਚੈੱਕ ਪਾ ਤਸੱਲੀ ਕਰਕੇ ਖੜਨਾ, ਇੱਥੋਂ ਵੇਖ ਚਾਕ ਖੜਨਾ, ਇੱਥੋਂ ਭਾਜੀ ਵੇਖ ਚਾਕ ਖੜੋ, ਆਓ ਆਪਣੀ ਤਸੱਲੀ ਕਰੋ।
ਇੱਥੋਂ ਵੇਖ ਚਾ ਕੇ ਆਣਾ ਮੈਂ। ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਭਾਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਤੁਸੀਂ ਪਸ਼ੂ ਖੜਨਾ ਜੀ।